ਜੀ ਹਾਂ, ਪੰਜਾਬੀ ਸਿਨੇਮੇ ਨਾਲ ਜੁੜੀ ਹੋਈ ਖਬਰ ਦੇ ਉੱਤੇ ਗੱਲ ਕਰਦੇ ਹਾਂ। ਪੰਜਾਬੀ ਫ਼ਿਲਮ "ਬਾਗੀ ਦੀ ਧੀ" ਨੂੰ ਮਿਲਿਆ ਨੈਸ਼ਨਲ ਅਵਾਰਡ। ਖੁਸ਼ਖਬਰੀ ਵਾਲੀ ਖਬਰ ਹੈ ਪੰਜਾਬੀ ਸਿਨੇਮੇ ਵਾਸਤੇ, ਉਹ ਖੁਸ਼ਖਬਰੀ ਵਾਲੀ ਖਬਰ ਹੈ ਕਿ "ਬਾਗੀ ਦੀ ਧੀ" ਨੂੰ ਨੈਸ਼ਨਲ ਅਵਾਰਡ ਮਿਲਿਆ ਆ। ਤਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਭਾਰਤੀ ਸਿਨੇਮੇ ਦੇ ਸਭ ਤੋਂ ਵੱਡੇ ਪੁਰਸਕਾਰਾਂ ਦੇ ਵਿੱਚੋਂ 70ਵੇਂ ਰਾਸ਼ਟਰੀ ਫਿਲਮ ਪੁਰਸਕਾਰਾਂ ਦੇ ਜੇਤੂਆਂ ਦਾ ਸ਼ੁੱਕਰਵਾਰ ਯਾਨੀ ਕਿ 16 ਅਗਸਤ ਨੂੰ ਐਲਾਨ ਕੀਤਾ ਗਿਆ ਸੀ। ਇਸ ਵਿੱਚ 2022 ਵਿੱਚ ਰਿਲੀਜ਼ ਹੋਈਆਂ ਫਿਲਮਾਂ ਲਈ ਪੁਰਸਕਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਆ। ਔਰ ਜਦੋਂ ਵੀ ਕੋਈ ਅਵਾਰਡ ਮਿਲਦਾ ਦੋਸਤੋ, ਮੈਂ ਇੱਥੇ ਦੱਸ ਦੇਣਾ ਚਾਹੂੰਗਾ ਕਿ ਉਹ ਫਿਲਮ ਜਿਹੜੀ ਆ ਉਹ ਇੱਕ ਸਾਲ ਪਹਿਲਾਂ ਬਣੀ ਹੁੰਦੀ ਆ। ਜਿਵੇਂ ਕਿ ਹੁਣ ਇੱਥੇ 2022 ਦੀਆਂ, ਇੱਥੇ ਤਾਂ ਹੁਣ ਤੀਜਾ ਸਾਲ ਆ ਗਿਆ ਨਾ, 2024 ਆ ਗਿਆ। ਤਾਂ ਯਾਨੀ ਕਿ ਹੁੰਦਾ ਅਕਸਰ ਇਹੀ ਆ ਜਾਂ ਕਿ ਪਹਿਲੀਆਂ ਜਿਹੜੀਆਂ ਪੰਜਾਬੀ ਫਿਲਮਾਂ ਨੂੰ ਨੈਸ਼ਨਲ ਅਵਾਰਡ ਮਿਲੇ ਆ, ਉਹ ਉਸ ਤੋਂ ਇੱਕ ਸਾਲ ਪਹਿਲਾਂ ਬਣੀਆਂ ਆ ਤੇ ਫਿਰ ਉਸ ਤੋਂ ਅਗਲੇ ਸਾਲ ਉਹ ਨੈਸ਼ਨਲ ਅਵਾਰਡ ਦੇ ਲਈ ਚੁਣੀਆਂ ਗਈਆਂ। ਉਹਨਾਂ ਦਾ ਜ਼ਿਕਰ ਵੀ ਕਰਾਂਗੇ। ਤੇ ਜਦੋਂ ਆਉਂਦੀ ਆ ਸਾਡੀ ਆਪਣੀ ਜ਼ੁਬਾਨ, ਆਪਣੀ ਮਾਂ ਬੋਲੀ ਪੰਜਾਬੀ ਦੀ ਫਿਲਮ ਦੀ ਗੱਲ ਕਰਦੇ ਆ, ਪੰਜਾਬੀ ਸਿਨੇਮੇ ਦੀ ਗੱਲ ਕਰਦੇ ਆ, ਤਾਂ ਪੰਜਾਬੀ ਸਿਨੇਮੇ ਦੀ ਜਿਹੜੀ ਫਿਲਮ ਆ ਰਾਸ਼ਟਰੀ ਪੁਰਸਕਾਰ ਲਈ ਚੁਣੀ ਗਈ ਹੈ, ਉਸ ਫਿਲਮ ਦਾ ਨਾਂ ਹੈ ਜੀ ਬਾਗੀ ਦੀ ਧੀ। ਤੇ ਬਾਗੀ ਦੀ ਧੀ ਨੇ ਇਹ ਜੋ ਅਵਾਰਡ ਪ੍ਰਾਪਤ ਕੀਤਾ ਆ, ਇਹ ਨੈਸ਼ਨਲ ਅਵਾਰਡ ਯਾਫਤਾ ਫਿਲਮ ਬਣ ਚੁੱਕੀ ਆ। ਇਹ ਅਵਾਰਡ ਮੁਕੇਸ਼ ਗੌਤਮ ਦੇ ਨਿਰਦੇਸ਼ਨ ਹੇਠ ਬਣੀ ਹੋਈ ਇਸ ਫਿਲਮ ਯਾਨੀ ਕਿ ਬਾਗੀ ਦੀ ਧੀ ਨੂੰ ਮਿਲਿਆ ਆ। ਤੇ ਤੁਹਾਨੂੰ ਮੈਂ ਦੱਸ ਦੇਣਾ ਚਾਹੂੰਗਾ ਕਿ ਇਹ ਜਿਹੜੇ ਮੁਕੇਸ਼ ਗੌਤਮ ਨੇ, ਇਹ ਅਦਾਕਾਰਾ ਯਾਮੀ ਗੌਤਮ ਦੇ ਪਿਤਾ ਨੇ ਤੇ 2022 ਵਿੱਚ ਰਿਲੀਜ਼ ਹੋਈ ਇਹ ਫਿਲਮ ਬਾਗੀਆਂ ਦੇ ਸੰਘਰਸ਼ ਉੱਤੇ ਆਧਾਰਿਤ ਹੈ ਤੇ ਇਸ ਫਿਲਮ ਨੂੰ ਪੀਟੀਸੀ ਮੋਸ਼ਨ ਪਿਕਚਰਜ਼ ਨੇ ਪੇਸ਼ ਕੀਤਾ ਸੀ। ਇਸ ਦੌਰਾਨ ਮੈਂ ਜ਼ਿਕਰ ਕਰੂੰਗਾ ਕਿ ਇਸ ਫਿਲਮ ਦੇ ਵਿੱਚ ਜਿਹੜੀ ਸਟਾਰ ਕਾਸਟ ਰਹੀ ਆ, ਉਹਨਾਂ ਦੇ ਵਿੱਚ ਕੁਲਜਿੰਦਰ ਸਿੰਘ ਸਿੱਧੂ, ਜਿਹੜਾ ਕਿ ਚਰਚਿਤ ਚਿਹਰਾ ਹੈ, ਜਿਹੜੀਆਂ ਕਿ ਵੱਖਰੀਆਂ ਹੀ ਉਹ ਫਿਲਮਾਂ ਜਿਹੜੀਆਂ ਕਰਦੇ ਨੇ, ਵੱਖਰੇ ਹੀ ਉਹਨਾਂ ਦੇ ਵਿਸ਼ੇ ਹੁੰਦੇ ਨੇ। ਇਸ ਤੋਂ ਇਲਾਵਾ ਦਿਲਨੂਰ ਕੌਰ, ਵਕਾਰ ਸ਼ੇਖ, ਨਰਜੀਤ ਸਿੰਘ, ਹਰਵਿੰਦਰ ਸਿੰਘ, ਵਿਕਰਮ ਚੌਹਾਨ, ਖੁਸ਼ਵਿੰਦਰ ਸਿੰਘ ਸੋਢੀ, ਦਿਲਰਾਜ ਉਦੇ, ਰਜਿੰਦਰ ਕੌਰ, ਗੁਰਪ੍ਰੀਤ ਭੰਗੂ, ਡਾਕਟਰ ਆਰਪੀ ਸਿੰਘ, ਗੈਰੀ ਜੋਹਨ ਵਰਗੇ ਕਲਾਕਾਰਾਂ ਨੇ ਆਪਣੀ ਕਲਾ ਦੇ ਜੌਹਰ ਵਿਖਾਏ ਨੇ। ਹੁਣ ਗੱਲ ਜੇ ਕਰ ਲਈਏ ਕਿ ਭਾਰਤੀ ਸਿਨੇਮੇ ਦੇ ਸਭ ਤੋਂ ਵਕਾਰੀ ਪੁਰਸਕਾਰਾਂ ਵਿੱਚੋਂ ਮੰਨੇ ਜਾਂਦੇ 70ਵੇਂ ਰਾਸ਼ਟਰੀ ਫਿਲਮ ਅਵਾਰਡ ਵਿੱਚ ਇਸ ਵਾਰ ਪੰਜਾਬੀ ਫ਼ਿਲਮ "ਬਾਗੀ ਦੀ ਧੀ" ਨੇ ਆਪਣੀ ਸ਼ਾਨਦਾਰ ਜਿਹੜੀ ਉਪਲਬਧੀ ਪ੍ਰਾਪਤ ਕੀਤੀ ਹੈ, ਜਿਸ ਨੇ ਸਰਵੋੱਤਮ ਪੰਜਾਬੀ ਫਿਲਮ ਹੋਣ ਦਾ ਖਿਤਾਬ ਆਪਣੀ ਝੋਲੀ ਦੇ ਵਿੱਚ ਪਵਾਇਆ। ਦੁਨੀਆ ਭਰ ਵਿੱਚ ਗਲੋਬਲੀ ਆਧਾਰ ਕਾਇਮ ਕਰ ਰਹੀਆਂ ਪੰਜਾਬੀ ਫਿਲਮਾਂ ਦੇ ਵਿੱਚੋਂ ਇਹ ਅਰਥ ਭਰਪੂਰ ਫਿਲਮ, ਜਿਸ ਦਾ ਨਿਰਦੇਸ਼ਨ ਕੀਤਾ ਸੀਗਾ ਉੱਘੇ ਫਿਲਮਸਾਜ਼ ਮੁਕੇਸ਼ ਗੌਤਮ ਵੱਲੋਂ, ਜਿਨ੍ਹਾਂ ਦੀ ਬਿਹਤਰੀਨ ਨਿਰਦੇਸ਼ਨ ਸਮਰੱਥਾ ਦਾ ਇਜ਼ਹਾਰ ਕਰਵਾਉਂਦੀ ਇਹ ਫਿਲਮ ਵਿੱਚ ਕਈ ਮੰਨੇ ਹੋਏ ਅਦਾਕਾਰਾਂ ਵੱਲੋਂ ਅਦਾਕਾਰੀ ਦੇ ਜੌਹਰ ਦਿਖਾਏ ਗਏ। ਤੇ ਇਸ ਫਿਲਮ ਦੀ ਕਹਾਣੀ ਦੇ ਬਾਰੇ ਜੇ ਗੱਲ ਕਰੀਏ ਤਾਂ ਭਾਰਤ ਦੇ ਆਜ਼ਾਦੀ ਸੰਗਰਾਮ ਦੌਰਾਨ ਗਦਰ ਲਹਿਰ ਦੀ ਪਿੱਠ ਭੂਮੀ ਤੇ ਆਧਾਰਿਤ ਇਸ ਫਿਲਮ ਦੇ ਵਿੱਚ ਆਜ਼ਾਦੀ ਸੰਗਰਾਮ ਵਿੱਚ ਜੀ ਜਾਨ ਨਾਲ ਆਪਣੀ ਜਿਹੜੀ ਆ ਬਹਾਦਰੀ ਦੇ ਅਹਿਸਾਸ ਕਰਵਾ ਰਹੇ ਇੱਕ ਬਾਗੀ ਦੀ ਦਲੇਰ ਛੋਟੀ ਧੀ ਦੁਆਲੇ ਬੁਣੀ ਗਈ ਹੈ, ਜਿਸ ਦੀ ਦਿਲ ਟੁੰਬਵੀਂ ਮਿਸਾਲੀ ਜਿਹੜਾ ਉਹਦਾ ਸਾਹਸ ਪ੍ਰਦਰਸ਼ਨ ਨੇ ਹਰ ਦਰਸ਼ਕ ਦੇ ਮਨ ਨੂੰ ਝੰਜੋੜਿਆ। ਪੰਜਾਬੀ ਸਾਹਿਤ ਅਤੇ ਸਿਨੇਮਾ ਵਿੱਚ ਵਿਲੱਖਣ ਪਛਾਣ ਰੱਖਦੇ ਗੁਰਮੁਖ ਸਿੰਘ ਮੁਸਾਫਰ ਅਤੇ ਪਾਲੀ ਭੁਪਿੰਦਰ ਸਿੰਘ ਵੱਲੋਂ ਲਿਖੀ ਗਈ ਦੇਸ਼ ਭਗਤੀ ਭਰੇ ਜਜ਼ਬੇ ਨਾਲ ਭਰਪੂਰ ਇਹ ਭਾਵਨਾਤਮਕ ਫਿਲਮ ਵਿੱਚ ਬਹੁਤ ਵਧੀਆ ਲੋਕਾਂ ਨੂੰ ਅਹਿਸਾਸ ਹੋਇਆ ਹੈ ਕਿ ਇਹੋ ਜਿਹੇ ਵਿਸ਼ਿਆਂ ਦੇ ਉੱਤੇ ਵੀ ਫਿਲਮਾਂ ਬਣ ਸਕਦੀਆਂ ਨੇ। ਸੋ ਬਾਗੀ ਦੀ ਧੀ ਕਹਾਣੀ ਜਿਹੜੀ ਆ, ਉਹ ਅਸੀਂ ਪੜ੍ਹਦੇ ਹੁੰਦੇ ਸੀਗੇ ਔਰ ਜਿਨ੍ਹਾਂ ਨੇ 10ਵੀਂ ਦੀ ਕਿਤਾਬ ਦੇ ਵਿੱਚ ਬਾਗੀ ਦੀ ਧੀ ਕਹਾਣੀ ਪੜ੍ਹੀ ਆ, ਤੇ ਅਕਸਰ ਹੁੰਦਾ ਇਹ ਸੀਗਾ ਕਿ ਜਿਹੜੇ ਸਾਡੇ ਟੀਚਰ ਹੁੰਦੇ ਸੀਗੇ, ਉਹ ਸਾਨੂੰ ਪੜ੍ਹਾਉਂਦੇ ਪੜ੍ਹਾਉਂਦੇ ਇਹ ਕਹਾਣੀ ਉਹ ਰੋਣ ਲੱਗ ਪੈਂਦੇ ਹੁੰਦੇ ਸੀ, ਅੱਖਾਂ 'ਚ ਹੰਝੂ ਭਰੇ ਆਉਂਦੇ ਸੀਗੇ ਕਿ ਬਾਗੀ ਦੀ ਧੀ ਜਿਹੜੀ ਆ, ਉਹ ਕਿੰਨੀ ਬੇਮਿਸਾਲ ਸ਼ਾਨਦਾਰ ਕਹਾਣੀ ਲਿਖੀ ਗਈ ਸੀਗੀ, ਜਿਹੜੀ ਕਿ ਇੱਕ ਬਾਗੀ ਦੀ ਧੀ ਦਾ ਦਰਦ ਕੀ ਹੁੰਦਾ ਆ, ਉਹ ਕਹਾਣੀ ਪੜ੍ਹ ਕੇ ਹੀ ਪਤਾ ਲੱਗਦਾ ਤੇ ਇਸ ਫਿਲਮ ਦੇ ਜ਼ਰੀਏ ਲੋਕਾਂ ਨੂੰ ਪਤਾ ਲੱਗਿਆ। ਤੇ ਹੁਣ ਤੱਕ ਜੇ ਮੈਂ ਦੋਸਤੋ ਜ਼ਿਕਰ ਕਰਾਂ ਕਿ ਕਿਹੜੀਆਂ ਪੰਜਾਬੀ ਫਿਲਮਾਂ ਨੂੰ ਨੈਸ਼ਨਲ ਅਵਾਰਡ ਮਿਲ ਚੁੱਕਿਆ, ਜਿਨ੍ਹਾਂ ਵਿੱਚ ਇਹ ਫਿਲਮ ਵੀ ਸ਼ੁਮਾਰ ਹੁੰਦੀ ਆ, ਤਾਂ ਪੰਜਾਬੀ ਦੀਆਂ ਨੈਸ਼ਨਲ ਅਵਾਰਡ ਹਾਸਲ ਕਰਨ ਵਾਲੀਆਂ ਫੀਚਰ ਫਿਲਮਾਂ ਵਿੱਚੋਂ ਸਭ ਤੋਂ ਪਹਿਲਾਂ ਚੰਨ ਪਰਦੇਸੀ ਨੂੰ, ਜਿਹੜੀ ਕਿ 1980 ਵਿੱਚ ਆਈ ਸੀ ਤੇ 1981 ਵਿੱਚ ਪਹਿਲਾ ਨੈਸ਼ਨਲ ਅਵਾਰਡ ਮਿਲਿਆ। ਇਸੇ ਤਰ੍ਹਾਂ ਜਿਹੜੀ ਦੂਜੀ ਫਿਲਮ ਸੀਗੀ ਮੜ੍ਹੀ ਦਾ ਦੀਵਾ, ਜਿਹੜੀ ਕਿ 1999 ਵਿੱਚ ਰਿਲੀਜ਼ ਹੋਈ ਸੀ ਤੇ 1990 ਵਿੱਚ ਇਸ ਨੂੰ ਨੈਸ਼ਨਲ ਅਵਾਰਡ ਮਿਲਿਆ। ਇਸੇ ਤਰ੍ਹਾਂ ਤੀਜੀ ਫਿਲਮ ਕਚਹਿਰੀ, ਜਿਹੜੀ ਕਿ 1993 ਵਿੱਚ ਬਣੀ ਸੀ ਤੇ 1994 ਵਿੱਚ। ਚੌਥੀ ਫਿਲਮ ਮੈਂ ਮਾਂ ਪੰਜਾਬ ਦੀ 1997 ਵਿੱਚ ਬਣੀ ਸੀ ਤੇ ਇਹਨੂੰ 1998 ਵਿੱਚ। ਤੇ ਇਸ ਤੋਂ ਇਲਾਵਾ ਅੰਨ੍ਹੇ ਘੋੜੇ ਦਾ ਦਾਨ ਤੇ ਦੇਸ਼ ਹੋਇਆ ਪਰਦੇਸ਼ 2004 ਨੂੰ 2005 ਵਿੱਚ, ਹਰਜੀਤਾ ਫਿਲਮ ਬਣੀ 2018 ਵਿੱਚ, ਇਸ ਨੂੰ 2019 ਵਿੱਚ ਨੈਸ਼ਨਲ ਅਵਾਰਡ ਮਿਲਿਆ ਸੀ ਔਰ ਇਹ ਸਾਡੀਆਂ ਅਵਾਰਡ ਯਾਫਤਾ ਫਿਲਮਾਂ ਸੀਗੀਆਂ। ਔਰ ਕਹਿ ਸਕਦੇ ਹਾਂ ਕਿ ਜਿਹੜੀ ਇਹ ਫਿਲਮ ਆ, ਅਜ਼ੀਮ ਫਿਲਮਕਾਰ ਮੁਕੇਸ਼ ਗੌਤਮ ਦੇ ਕੈਰੀਅਰ ਨੂੰ ਇੱਕ ਹੋਰ ਪ੍ਰਭਾਵਸ਼ਾਲੀ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ। ਉਹਨਾਂ ਦਾ ਨਾਮ ਹੋਰ ਉੱਭਰ ਕੇ ਸਾਹਮਣੇ ਆਇਆ ਆ ਤੇ ਉਹਨਾਂ ਦੇ ਹੁਣ ਤੱਕ ਦੇ ਕੈਰੀਅਰ ਵਿੱਚ ਨੈਸ਼ਨਲ ਅਵਾਰਡ ਦੀ ਹੱਕਦਾਰ ਬਣੀ ਇਹ ਉਹਨਾਂ ਦੀ ਪਹਿਲੀ ਫਿਲਮ ਹੈ। ਹਾਲਾਂਕਿ ਇਸ ਤੋਂ ਇਲਾਵਾ ਵੀ ਉਹ ਕਈ ਚਰਚਿਤ ਅਤੇ ਆਫ ਬੀਟ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਸੋ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਡੇ ਪੰਜਾਬ ਲਈ ਤੇ ਪੰਜਾਬੀ ਸਿਨੇਮੇ ਲਈ ਮਾਣ ਵਾਲੀ ਗੱਲ ਹੈ। ਤਾਂ ਇਸ ਫਿਲਮ ਦੇ ਜ਼ਰੀਏ ਵੱਡਾ ਇੱਕ ਨਾਮਨਾ ਦੇਸ਼ਾਂ ਵਿਦੇਸ਼ਾਂ ਤੱਕ ਇਸ ਫਿਲਮ ਨੇ ਖੱਟ ਲਿਆ ਆ ਔਰ ਨੈਸ਼ਨਲ ਲੈਵਲ ਦੇ ਉੱਤੇ ਇਸ ਫਿਲਮ ਨੇ ਵੱਡਾ ਮਾਣ ਪ੍ਰਾਪਤ ਕਰਕੇ ਪੰਜਾਬ ਦਾ ਮਾਣ ਵਧਾਇਆ ਔਰ ਪੰਜਾਬੀ ਸਿਨੇਮੇ ਪ੍ਰਤੀ ਪਿਆਰ ਰੱਖਣ ਵਾਲੇ, ਪੰਜਾਬੀ ਫਿਲਮਾਂ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਤੇ ਖਾਸ ਤੌਰ ਤੇ ਇਸ ਫਿਲਮ ਦੀ ਸਮੁੱਚੀ ਟੀਮ ਨੂੰ ਅਸੀਂ ਇਸ ਫਿਲਮ ਨੂੰ ਅਵਾਰਡ ਮਿਲਣ ਦੇ ਉੱਤੇ, ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਨੈਸ਼ਨਲ ਅਵਾਰਡ ਮਿਲਣ ਦੇ ਉੱਤੇ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਧੰਨਵਾਦ।